ਸਰ ਇਹਦਾ ਨਾਮ ਜੀ ਸਾਡਾ ਨਾਮ ਗੁਰਦੇਵ ਸਿੰਘ ਸੰਧੂ ਵਾਈਸ ਚੇਅਰਮੈਨ ਜਗਲਾਦ ਵਿਭਾਗ ਪੰਜਾਬ ਸਰ ਪੰਜਾਬ ਸਰਕਾਰ ਤਰਨਤਨ ਹਲਕਾ ਅਰੇ ਸਰ ਅੱਜ ਕਾਦੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਪ੍ਰੈਸ ਕਾਨਫਰੰਸ ਅੱਜ ਇਹ ਆ ਕਿ ਸਾਡਾ ਹਲਕਾ ਜਿਹੜਾ ਨਾ ਇਹ ਆਮ ਆਦਮੀ ਪਾਰਟੀ ਨੂੰ ਬਹੁਤ ਪਿਆਰ ਤੇ ਸਤਿਕਾਰ ਕਰਦਾ ਵਾ ਆਮ ਪਾਰਟੀ ਨਾਲ ਜੁੜੇ ਆ ਤੇ ਅੱਜ ਹਜ਼ਾਰੂ ਵਰਕਰ ਆ ਸਾਡਾ ਸਾਡਾ ਹਲਕਾ ਪਰ ਸਾਡੇ ਹਲਕੇ ਦੇ ਵਿੱਚ ਨਾ ਕੱਲ ਦੀ ਇੱਕ ਪੋਸਟ ਜਿਹੜੀ ਆ ਉਹ ਜਿਹੜੀ ਆ ਵਾਇਰਲ ਹੋਈ ਆ ਆ ਵੇਖੋ ਇੱਕ ਇਹ ਲਿਖੀ ਜੋ ਅਕਾਲੀ ਦਲ ਜਿਹੜੇ ਵਾਰਸ ਪੰਜਾਬ ਦੇ ਕਹਿੰਦੇ ਆ ਉਹਨਾਂ ਵੱਲੋਂ ਇੱਕ ਵਾਇਰਸ ਵਾਇਰਲ ਹੋਈ ਆ ਇਹ ਜਿਹੜੀ ਆ ਪੋਸਟ ਆ ਇਹਨੇ ਸਾਰਾ ਹਲਕਾ ਜਿਹੜਾ ਡਿਸਟਰਬ ਕੀਤਾ ਆ ਕਿਉਂਕਿ ਜਿਹੜੇ ਹਲਕੇ ਦੇ ਲੋਕ ਵਾ ਉਹ ਪਾਰਟੀ ਨੂੰ ਬਹੁਤ ਪਿਆਰ ਸਤਿਕਾਰ ਕਰਨਦੇ ਆ ਤੇ ਇਹਦੇ ਵਿੱਚ ਨਾ ਸਾਡੇ ਸੀਐਮ ਸਾਹਿਬ ਦੋਵਾਂ ਦੀਆਂ ਫੋਟੋਆਂ ਦੋਨੋਂ ਸਾਈਡਾਂ ਤੇ ਲਾ ਕੇ ਤੇ ਵਿਚਕਾਏ ਹਰਮੀਤ ਸਿੰਘ ਸੰਧੂ ਨੂੰ ਇੱਥੇ ਬਿਠਾਇਆ ਤੇ ਉਹਦਾ ਕਰਕੇ ਸਾਡਾ ਹਲਕੇ ਦੇ ਵਿੱਚ ਰਾਤ ਦੀ ਕੱਲ ਦੀ ਬਹੁਤ ਉਥਲ-ਪੁਥਲ ਚੱਲਦੀ ਆ ਮੈਨੂੰ ਰਾਤ ਕਿਸੇ ਨੇ ਸੌਣ ਨਹੀਂ ਦਿੱਤਾ ਬਾਰ-ਬਾਰ ਫੋਨ ਲਾਈ ਜਾਂਦੇ ਵੀ ਸੰਧੂ ਸਾਹਿਬ ਇਹ ਕੀ ਹੋ ਗਿਆ ਇਹ ਕੀ ਹੋ ਗਿਆ ਮੈਂ ਤੁਹਾਨੂੰ ਇਹ ਦੱਸਣ ਲੱਗਾ ਵੀ ਸਾਡੀ ਪਾਰਟੀ ਜਿਹੜੀ ਆ ਉਹ ਬਹੁਤ ਹੀ ਸਾਫ਼ ਸੁਥਰੀ ਜਿਹੜੀ ਪਾਰਟੀ ਆ ਇਹੋ ਜਿਹੇ ਬੰਦਿਆਂ ਨੂੰ ਕੋਈ ਸਾਡੀ ਪਾਰਟੀ ਦੇ ਵਿੱਚ ਥਾਂ ਨਹੀਂ ਹੈਗਾ ਕਿਉਂਕਿ ਸਾਡੀ ਪਾਰਟੀ ਸਾਫ਼ ਸੁਥਰੇ ਅਖਸ਼ ਵਾਲੇ ਬੰਦੇ ਨੂੰ ਲੈ ਕੇ ਪਾਰਟੀ ਚ ਆਉਂਦੀ ਆ ਇਹ ਜਿਹੜਾ ਹਰਮੀਤ ਸਿੰਘ ਸੰਧੂ ਆ ਇਹਦੇ ਵਾਸਤੇ ਜਿਹੜਾ ਵਾ ਸਾਡੀ ਪਾਰਟੀ ਚ ਇਸ ਕਰਕੇ ਥਾਂ ਨਹੀਂ ਮੈਂ ਕਹਿ ਰਿਹਾ ਕਿ ਆ ਜਿਹੜੀ ਹਿੰਦੂਸਤਾਨ ਟਾਈਮਜ਼ ਦਾ ਅਖਬਾਰ ਜਿਹੜੀ ਉਹ ਕਹਿ ਰਹੀ ਆ ਕਿ ਜਿਹੜਾ ਹਰਮੀਤ ਸਿੰਘ ਸੰਧੂ ਆ ਵੇਖਿਓ ਜਿਹੜਾ ਹਰਮੀਤ ਸਿੰਘ ਸੰਧੂ ਉਹ ਜਿਹੜਾ ਵਾ ਉਹਨਾਂ ਦੇ ਕਹਿਣ ਤੇ ਅਖਬਾਰ ਹਿੰਦੁਸਤਾਨ ਟਾਈਮ ਨੂੰ ਜਿਹੜਾ ਅਖਬਾਰ ਕਹਿ ਰਹੀ ਆ ਸਾਡਾ ਡੀਜੀਪੀ ਪੰਜਾਬ ਦਾ ਜਿਹੜਾ ਰਿਹਾ ਸ਼ਸ਼ੀਕANT ਜੀ ਉਹਨਾਂ ਨੇ ਆਪਣਾ ਬਿਆਨ ਦਰਜ ਕਰਵਾਇਆ ਹੈ ਅਖਬਾਰ ਦੇ ਰਾਹੀਂ ਉਹਨਾਂ ਨੇ ਆਪਣੇ ਬਿਆਨ ਦੱਸਿਆ ਉਹਨਾਂ ਨੇ ਦੱਸਿਆ ਕਿ ਇਹਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਆਵੇ ਮੈਨੂੰ ਹਾਈਲਾਈਟ ਕੀਤਾ ਹਰਮੀਤ ਸਿੰਘ ਸੰਧੂ ਹੋਰ ਲੀਡਰਾਂ ਦਾ ਕਾਫੀ ਬੰਦਿਆਂ ਦਾ ਨਾਮ 98 ਬੰਦੇ ਸੀ ਪੂਰੇ ਪੰਜਾਬ ਦੇ ਜਿਹੜੀ ਉਹਨਾਂ ਬਾਦਲ ਸਾਹਿਬ ਨੂੰ ਲਿਸਟ ਬਣਾ ਕੇ ਦਿੱਤੀ ਸੀ ਤੇ ਇਹ ਜਿਹੜੇ ਬੰਦੇ ਆ ਪੰਜਾਬ ਨੂੰ ਜਿਹੜਾ ਗੰਦਲਾ ਬਣਾ ਰਹੇ ਆ ਨਸ਼ੇ ਦੀ ਉਦੋਂ ਸ਼ੁਰੂਆਤ ਸੀ ਤੇ ਉਹਨਾਂ ਨੇ ਬਾਦਲ ਸਾਹਿਬ ਨੂੰ ਇਹਨਾਂ ਬੰਦਿਆਂ ਦੀ ਰਿਪੋਰਟ ਬਣਾ ਕੇ ਕਾਲੀ ਦਲ ਦਾ ਰਾਸ ਸੀ ਉਹਨਾਂ ਪੇਸ਼ ਕੀਤੀ ਤੇ ਬਾਦਲ ਸਾਹਿਬ ਨੇ ਗਾੜੀਆਂ ਉਹਨੂੰ ਇਹ ਗੱਲ ਕਹੀ ਕਿ ਕਾਕਾ ਐ ਤਰ੍ਹਾਂ ਦੀ ਰਿਪੋਰਟਾਂ ਨਹੀਂ ਬਣਾ ਕੇ ਲੈ ਆਈਂ ਦੀਆਂ ਮੇਰੇ ਵਾਸਤੇ ਤੇ ਮੇਰੇ ਵਜ਼ੀਰਾਂ ਵਾਸਤੇ ਤੂੰ ਇਹ ਬਣਾ ਕੇ ਲੈ ਆ ਮੇਰਾ ਵੀ ਨੁਕਸਾਨ ਤੇ ਮੇਰੇ ਵਜ਼ੀਰਾਂ ਦਾ ਵੀ ਨੁਕਸਾਨ ਹੋਆ ਤੇ ਉਹਨੂੰ ਉਚਾੜ ਪਈ ਫਟਕਾਰ ਪਈ ਉਹ ਵਿਚਾਰਾ ਬੈਲਟ ਬੰਦ ਅਫਸਰ ਸੀ ਉਹ ਚੁੱਪ ਕਰਕੇ ਘਰ ਬਹਿ ਗਿਆ ਤੇ ਪਰ ਉਹ ਬੰਦਾ ਹੈਗਾ ਸੀ ਹਰੀ ਕ੍ਰਾਂਤੀ ਲਿਆਉਣ ਵਾਲਾ ਕਿ ਦੇਸ਼ ਦਾ ਭਲਾ ਕਰਨ ਵਾਲਾ ਕਿ ਸਾਡੇ ਦੇਸ਼ ਦੇ ਵਿੱਚ ਸਾਡੀ ਸਟੇਟ ਦੇ ਵਿੱਚ ਨਸ਼ਾ ਆ ਰਿਹਾ ਹੈ ਬਹੁਤ ਜ਼ਿਆਦਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ ਉਸ ਵੇਲੇ ਦੀ ਸਰਕਾਰ ਨੇ ਬਾਦਲ ਸਰਕਾਰ ਨੇ ਉਹਨੂੰ ਦਬਕਾ ਲਾ ਕੇ ਫਟਕਾਰ ਪਾ ਕੇ ਬਿਠਾ ਦਿੱਤਾ ਪਰ ਉਸ ਬੰਦੇ ਨੇ ਜ਼ੁਰਤ ਵੇਖੋ ਕਿੰਨੀ ਰੱਖੀ ਆ ਉਹ ਜਦੋਂ ਰਿਟਾਇਰ ਹੋਇਆ ਉਹਨੇ ਸਾਰੀ ਆਪ ਦੀ ਸਟੇਟਮੈਂਟ ਜਿਹੜੀ ਆ ਹਿੰਦੁਸਤਾਨ ਖਬਰ ਟਾਈਮ ਜੀ ਨੂੰ ਦਿੱਤੀ ਕਿ ਮੈਂ ਆ ਜਿਹੜਾ ਦੇਸ਼ ਦੇ ਭਲੇ ਵਾਸਤੇ ਸਟੇਟ ਦੇ ਭਲੇ ਵਾਸਤੇ ਕੰਮ ਕਰਨਾ ਚਾਹੁੰਦਾ ਸੀ ਪਰ ਸਰਕਾਰਾਂ ਮੌਕੀਆਂ ਜਿਹੜੇ ਗੰਦੇ ਦੀਆਂ ਗੰਦੀਆਂ ਸਰਕਾਰਾਂ ਹੁੰਦੀਆਂ ਕਰਨ ਨਹੀਂ ਦਿੰਦੀਆਂ ਉਹਨੇ ਸਾਰਾ ਆਪਣਾ ਜਿਹੜਾ ਬਿਆਨ ਸੀ ਜਿਹੜਾ ਦੁਖੜਾ ਸੀ ਹਿੰਦੁਸਤਾਨ ਖਬਰ ਦੀ ਟਾਈਮਜ਼ ਦੇ ਉੱਤੇ ਉਹਨੇ ਲਾਇਆ ਵਾ ਇਹ ਮੈਂ ਪੰਜਾਬੀ ਜੀ ਵੀ ਕਰਾਇਆ ਅੰਗਰੇਜ਼ੀ ਜੀ ਵੀ ਕਰਾਇਆ ਇਹ ਤੁਸੀਂ ਕੋਈ ਬੰਦਾ ਆਪਣੇ ਮੋਬਾਈਲ ਤੋਂ ਉਹਦਾ ਲਿੰਕ ਮੈਂ ਤੁਹਾਨੂੰ ਦੇ ਦਿੰਦਾ ਵਾ ਉਹ ਆ ਲਿੰਕ ਵਾ ਉਹਨਾਂ ਦਾ ਤੁਸੀਂ ਆਪ ਜਿਆਦਾ ਚੈੱਕ ਕਰ ਸਕਦੇ ਹੋ ਕਿਉਂਕਿ ਆ ਜਿਹੜਾ ਲਿੰਕ ਵਾ ਇਹ ਮੇਰੀ ਕੋਈ ਆਪਣੀ ਬਣੀ ਬਣਾਈ ਚੀਜ਼ ਨਹੀਂ ਇਹਨੂੰ ਜਦੋਂ ਚੈੱਕ ਕਰੋਗੇ ਕੋਈ ਜਾਣਾਂ ਨਹੀਂ ਹਿੰਦੁਸਤਾਨ ਖਬਰ ਦਾ ਟਾਈਮ ਜਿਹੜਾ ਇਹਨੂੰ ਚੈੱਕ ਕਰੋਗੇ ਆਪਣੇ ਆਪ ਹਰਮੀਤ ਸਿੰਘ ਸੰਧੂ ਮਜੀਠੀਆ ਜਿਹੜਾ ਸਾਡੀ ਸਰਕਾਰ ਨੇ ਫੜ ਕੇ ਅੰਦਰ ਦਿੱਤਾ ਉਹਦਾ ਰੈਕਡ ਸਾਰਿਆਂ ਦਾ ਕੱਲੇ-ਕੱਲੇ ਦਾ ਸਾਹਮਣੇ ਆਜੂ ਕਿਉਂਕਿ ਇਹ ਹਰਮੀਤ ਸਿੰਘ ਸੰਧੂ ਜਿਹੜਾ ਵਾ ਇਹ ਵਿਕਰਮ ਮਜੀਠੀ ਦਾ ਸਾਥੀ ਵਾ ਇਹਨਾਂ ਨੇ ਇਧਰ ਕੁਲੂਨਾਲੀ ਵਾਲੀ ਸਾਈਡ ਤੋਂ ਬਥੇਰਾ ਰੋਲਾ ਪੈਂਦਾ ਰਿਹਾ ਵੀ ਇਹਨਾਂ ਨੇ ਇੰਡਸਟਰੀ ਫੈਕਟਰੀਆਂ ਆਪਦੀਆਂ ਲਾਈਆਂ ਸੀ ਉਹ ਸਾਡੀ ਸਰਕਾਰ ਨੇ ਅੱਜ ਉਹਦੀ ਜਾਂਚ ਪੜਤਾਲ ਕੀਤੀ ਉਸੇ ਸਰਕਾਰ ਦਾ ਹਿੱਸਾ ਉਸੇ ਸਰਕਾਰ ਦਾ ਹਰਮੀਤ ਸਰਕਾਰ ਹਿੱਸਾ ਸੀ ਹਰਮੀਤ ਸਿੰਘ ਤੇ ਇਹਨਾਂ ਨੂੰ ਜੇ ਹੁਣ ਹਰਮੀਤ ਸਿੰਘ ਦੀ ਜਾਂਚ ਪੜਤਾਲ ਹੋਵੇ ਹੋਵੇ ਵੀ ਵੈਸੇ ਜਾਣੀ ਆ ਕਿਉਂਕਿ ਜਿਹੜਾ ਇਹ ਜਿਹੜਾ ਡੀਜੀਪੀ ਆ ਇਹਦਾ ਵੀ ਬਿਆਨ ਦੇ ਦੇ ਵਿੱਚ ਲਿਆ ਗਿਆ ਤੇ ਡੀਜੀਪੀ ਸਾਹਿਬ ਤੇ ਪਹਿਲਾਂ ਹੀ ਅਖਬਾਰਾਂ ਤੱਕ ਦੇ ਚੁੱਕੇ ਆ ਵੀ ਹਰਮੀਤ ਸਿੰਘ ਸੰਧੂ ਇੱਕ ਕਾਲੇ ਕਾਰੋਬਾਰੀ ਦਾ ਸੰਧੇ ਦਾ ਹਿੱਸਾ ਵਾ ਅਸੀਂ ਨਹੀਂ ਕਹਿੰਦੇ ਡੀਜੀਪੀ ਸਾਹਿਬ ਕਹਿ ਰਿਹਾ ਤੇ ਅਖਬਾਰਾਂ ਕਹਿ ਰਹੀਆਂ ਦੇਖਦੀਆਂ ਵੱਡੀਆਂ ਅਖਬਾਰਾਂ ਉਹਨਾਂ ਦੇ ਵਿੱਚ ਇਹਨਾਂ ਦੇ ਨਾਮ ਜਿਹੜੇ ਆ ਜਗਜਾਰਵਾ ਰੋਸ਼ਨਵਾ ਇਸ ਕਰਕੇ ਸਾਡੀ ਪਾਰਟੀ ਆ ਜਿਹੜੀ ਇਹੋ ਜਿਹੇ ਬੰਦਿਆਂ ਨੂੰ ਲੋਕੀ ਸਾਨੂੰ ਰੋਜ਼ ਪੁੱਛੀ ਜਾਂਦੇ ਸੰਧੂ ਸਾਹਿਬ ਹਰਮੀਤ ਆ ਗਿਆ ਆਹ ਪੋਸਟ ਉਹ ਹਰਮੀਤ ਆ ਮੈਂ ਆਖਿਆ ਜੀ ਚਿੰਤਾ ਨਾ ਕਰੋ ਸਾਡੀ ਪਾਰਟੀ ਬੜੀ ਸਿਆਣੀ ਤੇ ਸੁਲਝੀ ਪਾਰਟੀ ਆ ਉਹ ਬੰਦੇ ਦੀ ਇਨਵੈਸਟੀਗੇਸ਼ਨ ਕਰਦੀ ਬੜੀ ਡਿਗਾਈ ਤੱਕ ਜਾਂਦੇ ਆ ਜਦੋਂ ਇਸ ਬੰਦੇ ਦਾ ਰੈਕਟ ਸਾਡੀ ਪਾਰਟੀ ਨਾਲ ਕੋਈ ਮਤਾਲਮੇਲ ਹੀ ਨਹੀਂ ਖਾਂਦਾ ਸਾਡੀ ਪਾਰਟੀ ਹੈਗੀ ਜੁਧ ਨਸ਼ਿਆਂ ਵਿਰੋਧ ਛੇੜ ਕੇ ਬੈਠੀ ਇਹ ਜਿਹੜੇ ਨਸ਼ੇ ਦੇ ਸਲਾਗਰਾਂ ਇਹਨਾਂ ਨੂੰ ਸਾਡੀ ਪਾਰਟੀ ਲਈ ਕਿਤੇ ਥਾਂ ਨਹੀਂ ਹੈਗਾ ਇਸ ਕਰਕੇ ਇਹ ਜਿਹੜਾ ਕੋਈ ਆਵਦਾ ਨਵਾਂ ਰਸਤਾ ਲੱਭ ਲੈਣ ਸਾਡੇ ਹਲਕੇ ਨੂੰ ਡਿਸਟਰਬ ਨਾ ਕਰਨਾ ਇਹੋ ਜਿਹੀਆਂ ਝੂਠੀਆਂ ਪੋਸਟਾਂ ਜਿਹੜੀਆਂ ਸਾਡੇ ਸੀਐਮ ਸਾਹਿਬ ਦੇ ਨਾਲ ਲਾ ਕੇ ਸਾਫ਼ ਸੁਥਰੀ ਸ਼ਬੀ ਦੇ ਮਾਲਕ ਜਿਹੜੇ ਉਹ ਜੁੱਦ ਨਸ਼ਿਆਂ ਵਿਰੋਧ ਛਿੜ ਕੇ ਬੈਠੇ ਆ ਤੁਸੀਂ ਵਿਚਕਾਇਆ ਆਪਦੀ ਫੋਟੋ ਪਸਾ ਕੇ ਤੇ ਸਾਡੇ ਇਥੇ ਹਲਕੇ ਨੂੰ ਡਿਸਰਬ ਕਰ ਰਹੇ ਜੋ ਇਸ ਕਰਕੇ ਕੁਝੀਆਂ ਚਾਲਾਂ ਜਿਹੜੀ ਵੀ ਧਿਰ ਚੱਲਦੀ ਆ ਜਾਂ ਉਹਨਾਂ ਦੇ ਸ਼ਰਾਰਤੀ ਕੋਈ ਅੰਸਰ ਆ ਮੈਂ ਉਹਨਾਂ ਨੂੰ ਕਹਿਣਾ ਵਾਂ ਕਿ ਇਹੋ ਜੀਆਂ ਚਾਲਾਂ ਤੋਂ ਬਾਜ਼ ਆ ਜਾਣ ਕਿਉਂਕਿ ਇੱਕ ਸਮੈਿਕਾਂ ਵਿੱਚ ਨਹੀਂ ਆ ਜਾਂ ਆਪਾਂ ਸਿਆਸਤ ਕਰਨੀ ਕਿਉਂਕਿ ਆ ਜਿਹੜਾ ਪੰਜਾਬ ਦਾ ਡੀਜੀਪੀ ਆ ਕੋਈ ਆਮ ਆਦਮੀ ਨਹੀਂ ਸੀ ਉਹਨੇ ਆਪਦੀ ਏ ਰਿਪੋਰਟ ਉਹਨੇ ਆਪਦਾ ਬਿਆਨ ਇਹ ਜਿਹੜਾ ਜਨਤਾ ਕੀਤਾ ਵਾ ਉਹਦਾ ਸਾਰਿਆਂ ਦਾ ਮੈਂ ਤੁਹਾਨੂੰ ਅੱਜ ਸਾਰੇ ਕੱਲੇ-ਕੱਲੇ ਭਰਾਵਾਂ ਨੂੰ ਫੋਟੋਕਾਪੀਆਂ ਕਰਾਈਆਂ ਵਾਂ ਮੈਂ ਜਿਹੜਾ ਉਹਦਾ ਲਿੰਕ ਵਾ ਤੁਹਾਨੂੰ ਦੇ ਕੇ ਭੇਜਣਾ ਵਾਂ ਕਿਉਂਕਿ ਤੁਸੀਂ ਇਹ ਨਾ ਕਹੋ ਕਿ ਕਿਸੇ ਨੇ ਆਪਣੇ ਆਪ ਛਪਾਇਆ ਹੈ ਹਿੰਦੁਸਤਾਨ ਟਾਈਮ ਜੋ ਖਬਰ ਦਾ ਲਿੰਕ ਆ ਜੀ ਘਰ ਜਾ ਕੇ ਆਪਣੇ ਕਮਰਿਆਂ ਚ ਬੈਠੀਏ ਇਹਨੂੰ ਕੱਢ ਕੇ ਦੇਖ ਸਕਦੇ ਜੋ ਇਹਦੇ ਵਿੱਚ ਸਰਦਾਰ ਹਰਮੀਤ ਸਿੰਘ ਸੰਧੂ ਦਾ ਪੂਰਾ ਪੂਰਾ ਜਿਹੜਾ ਨਾਂ ਉਹ ਇਸ ਵੇਲੇ ਜਗਜाहਰ ਵਾ ਇਹਦੀਆਂ ਤਾਰਾਂ ਜੁੜੀਆਂ ਹੋਈਆਂ ਵਾਂ ਥੋੜੇ ਦਿਨਾਂ ਤੱਕ ਵੇਖ ਲਿਓ ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਵੀ ਉਹਦੇ ਸਾਥੀ ਦੇ ਨਾਲ ਹੀ ਜਿੱਥੇ ਬਣਦਾ ਹੈ ਨਾਲ ਉੱਥੇ ਭੇਜਿਆ ਜਾਊਗਾ ਇਹ ਪਰ ਪੋਸਟਰ ਜਿਹੜਾ ਹੁਣ ਜਾਰੀ ਹੈ ਕਿ ਕਿਉਂ ਕਰ ਕਿਉਂ ਜਾਰੀ ਕੀਤਾ ਗਿਆ ਪਹਿਲਾਂ ਸਾਢੇ 3 ਸਾਲ ਤੱਕ ਕੀਤਾ ਨਹੀਂ ਸੀ ਵੇਖੋ ਜਦੋਂ ਕਿਸੇ ਨੂੰ ਪਤਾ ਲੱਗਦਾ ਉਦੋਂ ਹੀ ਕਰਨਾ ਜੀ ਮੈਨੂੰ ਤੇ ਰਾਤ ਪਤਾ ਲੱਗਾ ਵਾ ਜਦੋਂ ਇਹਨੇ ਪੋਸਟਾਂ ਪਾਈਆਂ ਤੇ ਇਹ ਵੀ ਇਹ ਵੀ ਕਿ ਸੱਜਣਾ ਨੇ ਪੋਸਟਾਂ ਪਾਈਆਂ ਕਿ ਭਾਜੀ ਜੇ ਇਹ ਬੰਦਾ ਆ ਗਿਆ ਆ ਜਿਹੜੀ ਮੇਰੇ ਕੋ ਆਈ ਹੈ ਨਾ ਜੀ ਇਹ ਵੀ ਕਿਸੇ ਸੱਜਣ ਨੇ ਪੋਸਟ ਪਾਈ ਆ ਜਿਹੜੀ ਆ ਤੁਹਾਨੂੰ ਪੋਸਟ ਵਿਖਾ ਰਿਆਂ ਇਹ ਵੀ ਕਿ ਸੱਜਣ ਨੇ ਪਾਈ ਵੀ ਸੰਧੂ ਸਾਹਿਬ ਕੀ ਹੋ ਰਿਹਾ ਰਕੇ ਮੈਂ ਕਹਾਂ ਜੀ ਇਹੋ ਜੀ ਕੋਈ ਜਦੋਂ ਆ ਆਇਆ ਪੋਸਟ ਮੁੜ ਕੇ ਦੂਜਿਆਂ ਬੰਦਿਆਂ ਨੇ ਆ ਵਖਾਇਆ ਕਿ ਭਾਜੀ ਤੁਸੀਂ ਇਹੋ ਜਿਹਾ ਬੰਦਾ ਚੇਅਰਮੈਨ ਸਾਹਿਬ ਲੈ ਰਹੇ ਜੋ ਪਾਰਟੀ ਜਿਹੜਾ ਨਸ਼ੇ ਦਾ ਸਦਾਗਰ ਹੋਵੇ ਇਹ ਵੱਡੀਆਂ ਖਬਰਾਂ ਦੇ ਉੱਤੇ ਬਦਨਾਮ ਹੋਣ ਬੰਦੇ ਨਸ਼ੇ ਵਾਲੇ ਸਦਾਗਰਾਂ ਤਾਰਾਂ ਜੁੜੀਆਂ ਹੋਣ ਡੀਜੀਵੀ ਪੰਜਾਬ ਦਾ ਰੋਂਦਾ ਰਿਹਾ ਹੋਵੇ ਵੀ ਇਹਨਾਂ ਤੇ ਪਰਚੇ ਦੇਣੇ ਆ ਪਰ ਉਸੇ ਮੌਕੇ ਦੀ ਸਰਕਾਰਾਂ ਨੇ ਦਬਾ ਲਿਆ ਸੀ ਤੇ ਇਸ ਕਰਕੇ ਸਾਡੀ ਸਰਕਾਰ ਜਿਹੜੀ ਆ ਤੁਹਾਨੂੰ ਪਤਾ ਕੱਲੇ ਕੱਲੇ ਨੂੰ ਹੱਥ ਪਾ ਰਹੀ ਆ ਜੇ ਮਜੀਠੀਆ ਦੀ ਵਾਰੀ ਆ ਗਈ ਤੇ ਹਰਮੀਤ ਸਿੰਘ ਸੰਧੂ ਦੀ ਵੀ ਚੰਦ ਦਿਨਾਂ ਦੇ ਵਿੱਚ ਇਹੜੀ ਇਨਵੈਸਟੀਗੇਸ਼ਨ ਹੋਊ ਮੈਂ ਸਰਦਾਰ ਸੀਐਮ ਭਗਵੰਤ ਮਾਨ ਜੀ ਨੂੰ ਬੇਨਤੀ ਕਰੂੰਗਾ ਆਪਦੇ ਸ਼ੋਰਸ਼ਰਾਈ ਤੇ ਰਿਵ ਸ੍ਰੀ ਰਵਿੰਦ ਕੇਰੀਵਾਲ ਜੀ ਨੂੰ ਮੈਂ ਕਹਿ ਕੇ ਇੱਥੇ ਬਣਦੀ ਪੂਰੀ ਕਾਰਵਾਈ ਠੋਕੇ ਸੀ ਕਰਾਵਾਂਗੇ ਨਹੀਂ ਜੀ ਬਿਲਕੁਲ ਨਹੀਂ ਸਾਨੂੰ ਸਿਰਫ ਮੈਂ ਕੀਤਾ ਐਕਸ਼ਨ ਵੀ ਜਿਹੜਾ ਸਾਡਾ ਹਲਕੇ ਨੂੰ ਡਿਸਟਰਬ ਕਿਉਂ ਕੀਤਾ ਜਾ ਰਿਹਾ ਵੇਖੋ ਸਾਡੇ ਹਲਕੇ ਦੇ ਜਿਹੜੇ ਲੋਕ ਵਾ ਉਹ ਬਹੁਤ ਹੀ ਸੈਂਸੀਲਤ ਵਾਲੇ ਦੇ ਸਿਆਣੇ ਲੋਕ ਆ ਉਹਨਾਂ ਨੇ ਆਮ ਆਦੀ ਪਾਰਟੀ ਨੂੰ ਚੁਣ ਕੇ ਲੈ ਕੇ ਜਾਂਦਾ ਸੀ ਉਹ ਪਿਆਰ ਕਰਦੇ ਸੀ ਸਤਿਕਾਰ ਕਰਦੇ ਸੀ ਆ ਉਹਨਾਂ ਨੂੰ ਰਾਤ ਦਾ ਦੁੱਖ ਲੱਗਾ ਆ ਸਾਰੇ ਹਲਕੇ ਦੇ ਇੱਥੇ ਪਤਾ ਨਹੀਂ ਬਲਾਕ ਪ੍ਰਧਾਨ ਕਿੰਨੇ ਬੈਠੇ ਆ ਗਿਣਤੀ ਕਰ ਲਓ ਮੇਰੇ ਹਿਸਾਬ ਨਾਲ ਸਾਰੇ ਹਲਕੇ ਦੇ ਕੋਈ ਇੱਕ ਅੱਧਾ ਬਲਾਕ ਪ੍ਰਧਾਨ ਘਾਹੂ ਸਾਡੇ 17 ਬਲਾਕ ਪ੍ਰਧਾਨ ਆ ਇੱਥੇ 14 15 ਇਸ ਵੇਲੇ ਬਲਾਕ ਪ੍ਰਧਾਨ ਆ ਸਾਰੇ ਪਹਿਲੀ ਲਾਈਨ 'ਚ ਮੌਜੂਦ ਬੈਠੇ ਆ ਸਾਰੇ ਜਿਹੜੇ ਹਲਕੇ ਦੇ ਬਲਾਕ ਪ੍ਰਧਾਨ ਹੋਰ ਸੀਨੀਅਰ ਲੀਡਰ ਸਾਰੇ ਇੱਥੇ ਬੈਠੇ ਆ ਪੰਜ ਸਰਪੰਚ ਬੈਠੇ ਆ ਇਹਨਾਂ ਨਾਲ ਪਹਿਲਾਂ ਮੈਂ ਡਿਸਕਸ ਕੀਤੀ ਮੈਂ ਕਿ ਤੁਹੀਂ ਰਾਤ ਦਾ ਗੁਰੂ ਮੈਨੂੰ ਤੇ ਸੌਣ ਨਹੀਂ ਦਿੱਤਾ ਆ ਪੋਸਟ ਤੁਸੀਂ ਕੀ ਵੇਖ ਲਈ ਝੂਠੀ ਆ ਫੇਕ ਪਰ ਇਹ ਨਹੀਂ ਸੀ ਮੰਨਦੇ ਮੈਂ ਹਲਕੀ ਨੂੰ ਵਿਸ਼ਵਾਸ ਦਿਵਾਉਣ ਲਈ ਆ ਜਿਹੜੀ ਤੁਹਾਨੂੰ ਪੋਸਟ ਹੈ ਵਿਖਾ ਰਿਆ ਵਾਂ ਕਿ ਇਹ ਬਿਲਕੁਲ ਹਲਕੀ ਨੂੰ ਮੈਸੇਜ ਜਾਊਗਾ ਕਿ ਫੇਕ ਵਾ ਇਹ ਸਾਡੇ ਵਾਲੇ ਸੀਐਮ ਸਤਕਾਰਯੋਗ ਦੋਨੇ ਸਾਈਡਾਂ ਇਹਨਾਂ ਦੇ ਵਿੱਚ ਬਹਿਣ ਜੋਗੇ ਇਹ ਸਖਸ਼ੀਗਤ ਸ਼ਿਕਾਇਤ ਨਹੀਂ ਹੈਗੀ ਕਿਉਂਕਿ ਅਸੀਂ ਤੇ ਜੁੱਧ ਨਸ਼ਿਆਂ ਵਿਰੋਧ ਛਿੜ ਕੇ ਬੈਠਿਆਂ ਤੇ ਵਿਚਕਾਰ ਅਸੀਂ ਹੋਰ ਨਸ਼ੇ ਵੇਚਣ ਵਾਲਾ ਬੰਦਾ ਲਿਆਂ ਕੇ ਬਿਠਾ ਦੇਣਾ ਦੇਖੋ ਪਾਰਟੀ ਵਿੱਚ ਡਿਮਾਂਡ ਕਰਨ ਦਾ ਹਰਕੇ ਦਾ ਹੱਕ ਵਾ ਪਰ ਨਸ਼ੇ ਦੇ ਸਦਾਗਰ ਦਾ ਨਹੀਂ ਹੱਕ ਜਿਹੜਾ ਨਸ਼ਿਆਂ ਦੇ ਨਾਲ ਕਿਤੇ ਰੈਕਟ ਜੁੜਿਆ ਉਹਦਾ ਕੋਈ ਹੱਕ ਨਹੀਂ ਬਾਕੀ ਪਾਰਟੀ ਬੰਦੇ ਲੈਂਦੇ ਵੀ ਆ ਪਾਰਟੀ ਨੇ ਬੰਦੇ ਲੈਣੇ ਵੀ ਆ ਅਸੀਂ ਜੋੜਨੇ ਵੀ ਆ ਸਾਨੂੰ ਬੰਦੇ ਚਾਹੀਦੇ ਹੁੰਦੇ ਜੀ ਪਾਰਟੀਆਂ ਨੂੰ ਸਾਫ਼ ਸੋਧੀ ਕਿਸੇ ਅਕਸ਼ ਦੇ ਮਾਲਕ ਹੋਣਗੇ ਨਾ ਉਹਨਾਂ ਦੇ ਖਿਲਾਫ ਇਹੋ ਜਿਹੀ ਚੀਜ਼ਾਂ ਹੋਣਗੀਆਂ ਪੂਰੀ ਸਟੇਟ ਦਾ ਡੀਜੀਪੀ ਤੁਸੀਂ ਕੋਈ ਛੋਟਾ ਅਫਸਰ ਕਹਿੰਦੇ ਜੀ ਡੀਜੀਪੀ ਪਿੱਟਣ ਦੇ ਆ ਰੋਣ ਦੇ ਕਈ ਬੰਦੇ ਬੜੇ ਸਾਫ ਸੁਥਰੇ ਹੁੰਦੇ ਆ ਜਿਹੜੇ ਦੇਸ਼ ਦਾ ਭਲਾ ਕਰਦੇ ਸਟੇਟ ਦਾ ਆਪਣੇ ਬੱਚਿਆਂ ਦਾ ਭਲਾ ਜੂਦਦਾ ਕਰਨਾ ਚਾਹੁੰਦੇ ਆ ਉਹ ਉਦੋਂ ਚਾਹਦਾ ਨੱਥ ਪਾ ਦੀ ਬਦਲ ਸਾਹਿਬ ਇਹਨਾਂ ਨੂੰ ਨੱਥ ਪਾ ਦੀ ਆ 70 80 ਬੰਦੇ ਜਿਹੜੇ ਨਸ਼ਾ ਵੇਚਦੇ ਆ ਉਹਨੇ ਲਿਸਟ ਬਣਾ ਕੇ ਗਾੜੀ ਬਦਲ ਸਾਹਿਬ ਦੇ ਟੇਬਲ ਤੇ ਰੱਖਤੀ ਸੀ ਮੈਂ ਕਹਿੰਦਾ ਸੰਧੂ ਸਾਹਿਬ ਇਹਨਾਂ ਨੂੰ ਸ਼ਾਮਲ ਕਰ ਲੈਂਦੀ ਫੇਰ ਤੁਸੀਂ ਪਗਾਵਤ ਕਰੋਗੇ ਪਾਰਟੀ ਦੇ ਖਿਲਾਫ ਜੇ ਸ਼ਾਮਲ ਕਰਦੀ ਵੇਖੋ ਭਾਜੀ ਤੁਹਾਨੂੰ ਮੈਂ ਪਹਿਲਾਂ ਦੱਸ ਰਿਹਾ ਸਾਡੀ ਪਾਰਟੀ ਦੀ ਇਹ ਸਟੋਲਜੀ ਨਹੀਂ ਹੈਗੀ ਕਿ ਇਹਦੇ ਵਿੱਚ ਇਹਦਾ ਹਰਮੀਤ ਸਿੰਘ ਸੰਧੂ ਐਂਟਰੀ ਮਾਰ ਜੇ ਉਹਦੇ ਲਈ ਥਾਂ ਹੀ ਨਹੀਂ ਸਾਡੀ ਪਾਰਟੀ ਦੇ ਵਿੱਚ ਤੁਸੀਂ ਨਹੀਂ ਜਾਣਦੇ ਜੁੱਧ ਨਸ਼ਿਆਂ ਵਿਰੁੱਧ ਨੇ ਛੇੜ ਕੇ ਬੈਠੇ ਆ ਆਖਰ ਇਹ ਕੱਲ ਨੂੰ ਟਿਕਟ ਮਿਲ ਜਾਂਦੀ ਇਹਨਾਂ ਨੂੰ ਤੇ ਫਿਰ ਤੁਹਾਡੇ ਵੱਲੋਂ ਕੀ ਐਕਸ਼ਨ ਕੀਤਾ ਜਾਵੇ ਉਹ ਭਾਜੀ ਮੈਂ ਮੈਂ ਸਰਕਾਰ ਦਾ ਹਿੱਸਾ ਹਾਂ ਤੁਸੀਂ ਕਿਹੋ ਜੀ ਗੱਲ ਕਰਦੇ ਕੋਈ ਟਿਕਟ ਨਹੀਂ ਮਿਲਣੀ ਕਿ ਇਹਨੂੰ ਨਾ ਅਸੀਂ ਦੇਣੀ ਹੈ ਇਹੋ ਜਿਹੇ ਬੰਦੇ ਨੂੰ ਅਸੀਂ ਮੈਂ ਮੈਂ ਪੰਜਾਬ ਸਰਕਾਰ ਦੀ ਮਰ ਕੋ ਚੇਅਰਮੈਨ ਹਾਂ ਹੁਣ ਵੀ ਅਸੀਂ ਦੋਨੇ ਸੀਐਮ ਸਾਹਿਬਾਂ ਨੂੰ ਤੋਂ ਰਿਸੀਵ ਕਰਕੇ ਤੇ ਅਸੀਂ ਸਾਰਾ ਅੱਜ ਸਰਦਾਰ ਡਾਕਟਰ ਕਸ਼ਮੀਰ ਸਿੰਘ ਸੋਲ ਸਾਹਿਬ ਸਾਡੇ ਵੱਡੇ ਭਰਾ ਉਹਨਾਂ ਸਤਕਾਰਯੋਗ ਸੀ ਸਾਡੇ ਉਹਨਾਂ ਬਹੁਤ ਵਧੀਆ ਹਲਕੇ ਦੀ ਸੇਵਾ ਕੀਤੀ ਤੇ ਅਸੀਂ ਅੱਜ ਉਹਨਾਂ ਦਾ ਜਿਹੜਾ ਦੁ ਅਸੀਂ ਕਹਿੰਨੇ ਸਾਨੂੰ ਤਰਨ ਦਾ ਨਾਲ ਕੇ ਨੇ ਹੋ ਜਾ ਟਾਈਮ ਵੇਖਣਾ ਨਾ ਪੈਂਦਾ ਸਾਡਾ ਪ੍ਰੋਡਕਟਰ ਕਸ਼ਮੀਰ ਸਿੰਘ ਸੋਲ ਆਪਦੀ ਉਮਰ ਹੋਰ ਹਣਾਉਂਦਾ ਸਲਾਕੇ ਨੇਤਾ ਰਾਜਤਾਜ ਦਿੱਤਾ ਸੀ ਉਹਨੂੰ ਟਰਮ ਲਾਉਂਦਾ ਉਹ ਬਹੁਤ ਜਿਆਦਾ ਸਾਨੂੰ ਘਾਟਾ ਪਿਆ ਤਰਨ ਦਾ ਨਾਲ ਇਹ ਇਹ ਤੁਸੀਂ ਸੀਐਮਡੀ ਨੌਲੇਜ ਚ ਲਿਆਂਦੀ ਇਹ ਗੱਲ ਪੋਸਟਰ ਵਾਲੀ ਬਿਲਕੁਲ ਜੀ ਉਹ ਆਪਣੇ ਸ਼ੋਰ ਸਾਰਾ ਹੀ ਲੈ ਕੇ ਆਂਦੀ ਅਸੀਂ ਬਸ ਹਾਂ ਉਹ ਰਹਿੰਦੀ ਹੁੰਦੀ ਅੱਜ ਲਿਆਂਦ ਦੇਣੀ ਆ ਜੀ ਸ਼ੋਰ ਸਾਹ ਦਾ ਅਜੇ ਦੱਸਦਾ ਜੀ 8 ਲੱਖ ਬੰਨਿਆਂ ਦੀ ਕਹਿੰਨੇ ਫੋਟੋਆਂ ਲਾ ਕੇ ਪਾ ਕੇ ਥੀ ਉਹਦੇ ਵਿੱਚ ਮੇਰਾ ਕਮੈਂਟ ਵੇਖੋ ਮੈਂ ਲਿਖਿਆ ਵੀ ਇਹ ਨਿੰਦਣਯੋਗ ਮੈਂ ਕਹਿੰਨਾ ਇਹ ਨਹੀਂ ਸੀ ਪੋਣਿਆ ਚਾਹੀਦੀ ਇਸ ਕਰਕੇ ਲੋਕ ਤੇ ਉਹਨਾਂ ਫੋਟੋਆਂ ਨੂੰ ਗਾਲਾਂ ਕੱਢੀ ਜਾਂਦੇ ਪਰ ਉਹ ਫੋਟੋਆਂ ਵਾਲਿਆਂ ਨੇ ਆਪ ਥੋੜੀਆਂ ਲਾਈਆਂ ਕਿ ਸੈਤਾਨ ਬੰਦੇ ਨੇ ਲਾ ਕੇ ਪਾ ਦਿੱਤੀਆਂ ਜਿਵੇਂ ਹੁਣ ਅਕਲ ਦੇ ਰਾਜ ਦਾ ਸੈਤਾਨ ਬੰਦੇ ਕਿਸੇ ਨੇ ਕੰਮ ਕੀਤਾ ਦੱਸੋ ਸੀਐਮ ਸਾਹਿਬ ਨੇ ਜੁਆਇਨ ਕੀਤਾ ਹੋਵੇ ਤਾਂ ਸਾਨੂੰ ਪਤਾ ਨਾ ਹੋਵੇ ਅਸੀਂ ਪੰਜਾਬ ਸਰਕਾਰ ਦਾ ਹਿੱਸਾ ਵਾਂ ਮੇਰੇ ਕੋਲ ਤਰਨਤਨ ਹਲਕੇ 'ਚ ਮੈਂ ਸੇਵਾ ਕੀਤੀ ਆ ਮੈਂ ਸੀਨੀਅਰ ਲੀਡਰ ਵਾਂ ਪਾਰਟੀ ਦਾ ਇਸ ਕਰਕੇ ਸਾਡੀ ਪਾਰਟੀ ਬਹੁਤ ਸਿਆਣੀ ਹੈ ਤੇ ਸੁਲਜੀ ਪਾਰਟੀ ਸਰਦਾਰ ਭਗਵੰਤ ਸਿੰਘ ਜੀ ਮਾਨ ਯੋਧ ਨਸ਼ਿਆਂ ਵਿਰੁੱਧ ਮੈਂ ਤੁਹਾਨੂੰ ਦੱਸਿਆ ਉਹ ਛੇੜ ਕੇ ਬੈਠੇ ਵੱਡੇ ਵੱਡੇ ਲੈਵਲ ਤੇ ਤੇ ਇਹੋ ਜਿਹੇ ਬੰਦਿਆਂ ਨੂੰ ਸਾਡੀ ਪਾਲਜੀ ਥਾਂ ਮਿਲ ਸਕਦਾ ਤੁਸੀਂ ਦੱਸੋ ਉਹ ਮਤਭੇਦ ਜਿਹੜੇ ਆਪਸ ਵਿੱਚ ਹੁੰਦੇ ਆ ਸਾਨੂੰ ਜਿਹੋ ਜੀਆਂ ਡਾਇਰੈਕਸ਼ਨਾਂ ਪਾਰਟੀ ਦੇਊਗੀ ਅਸੀਂ ਉਹਦੇ ਮੁਤਾਬਕ ਕੰਮ ਕਰਨਾ ਵਾ ਉਹ ਸਾਡੀ ਇੱਕ ਗੁਪਤ ਰਣਨੀਤੀ ਹੁੰਦੀ ਆ ਪਰ ਜਿੱਥੋਂ ਤੱਕ ਸਾਨੂੰ ਕਿਹਾ ਗਿਆ ਜਾਂ ਅਸੀਂ ਕਰ ਸਕਦੇ ਆ ਸਾਡੀ ਤਾਕਤ ਵਾ ਅਸੀਂ ਤੁਹਾਡੇ ਹਲਕੇ ਦੇ ਸਾ ਸਾਡੇ ਹਲਕੇ ਦੇ ਸਾਹਮਣੇ ਮੈਂ ਸੱਚ ਲੈ ਕੇ ਆਂਦਾ ਕਿਉਂਕਿ ਹਲਕਾ ਡਿਸਟਰਬ ਹੋ ਰਿਹਾ ਸੀ ਐਵੇਂ ਸਾਡੇ ਬੰਦੇ ਔਖੜ ਬੁਖੜ ਕੇ ਜਦੋਂ ਪਤਾ ਲੱਗ ਜਾਂਦਾ ਵੀ ਇਹ ਵਾਕਿਆ ਰਮੇਸ਼ ਸਿੰਘ ਸੰਧੂ ਨੂੰ ਖਣੀਣਾ ਸ਼ਾਮਲ ਕਰ ਲਿਆ ਸਾਡੇ ਬੰਦੇ ਟੁੱਟ ਕੇ ਕੋਈ ਭਾਜਪਾ ਜਾਵੜਦਾ ਕੋ ਕਾਂਗਰਸ ਜਾਵੜਦਾ ਜਿਹੜੇ ਉਹਨੂੰ ਵੇਖਣਾ ਨਹੀਂ ਚਾਹੁੰਦੇ ਇਸ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ ਸਰੂ ਸਾਹਿਬ ਇਹ ਮੇਰੀ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੈ ਜੀ ਸਾਡੇ ਕਿਸੇ ਵੀ ਜੁਝਾਰੂ ਨੂੰ ਤਰੰਤ ਤਨ ਹਲਕੇ ਤੋਂ ਪਾਰਟੀ ਟਿਕਟ ਦਊਗੀ ਮੈਂ ਦਿਨ ਰਾਤ ਉਹਦੇ ਲਈ ਵੀ ਮਿਹਨਤ ਕਰੂੰਗਾ ਜੇ ਪਾਰਟੀ ਮੈਨੂੰ ਦਊਗੀ ਤੇ ਤੁਹਾਡਾ ਬ੍ਰਦਰ ਜੀ ਤੁਹਾਡਾ ਬਿਲਕੁਲ ਸਵਾਲ ਜਾਇਜ਼ ਆ ਪਰ ਮੈਂ ਤੁਹਾਨੂੰ ਕੀ ਦੱਸ ਰਿਹਾ ਪੋਸਟ ਤੁਸੀਂ ਪਹਿਲਾਂ ਕਿਤੇ ਵੇਖੀ ਸੀ ਜੀ ਦੱਸੋ ਸਾਰੇ ਪੱਤਰਕਾਰ ਨਹੀਂ ਨਾ ਵੇਖੀ ਜੀ ਵੀ ਇਹ ਬੰਦਾ ਆਪ ਪਾਰਟੀ ਸ਼ਾਮਿਲ ਹੋ ਗਿਆ ਜਦੋਂ ਰਾਤ ਵੇਖੀ ਆ ਹਲਕੇ 'ਚ ਮੈਨੂੰ ਬਾਰ-ਬਾਰ ਫੋਨ ਆ ਰਿਹਾ ਮੈਂ ਤੁਹਾਨੂੰ ਸੱਚੀ ਬੇਨਤੀ ਕਰ ਰਿਹਾ ਹਲਕੇ 'ਚ ਫੋਨ ਆ ਰਿਹਾ ਜੀ ਭਾਜੀ ਫਿਰ ਅਸੀਂ ਕਿਹੜੇ ਬਣੇ ਜਾਣਾ ਅਸੀਂ ਕੀ ਕਰਨਾ ਤੇ ਮੈਂ ਫਿਰ ਜਿਹੜਾ ਫੈਸਲਾ ਲੈ ਸਕਦਾ ਮੈਂ ਹਲਕੇ ਦੇ ਜ਼ਿੰਮੇਵਾਰ ਬੰਦੇ ਬਲਾਕ ਪ੍ਰਧਾਨ ਸਾਰੇ ਸੱਦੇ ਆ ਲੀਡਰ ਸੱਦੇ ਆ ਮੈਂ ਕਿਹਾ ਜੀ ਦੱਸੋ ਕੀ ਕਰਨਾ ਚਾਹੀਦਾ ਇਹਨਾਂ ਸਾਰਿਆਂ ਦੀ ਸਲਾਹ ਦੇ ਨਾਲ ਅਸੀਂ ਜਿਹੜੀ ਪ੍ਰੋਪੋਜ਼ ਜਨਤਾ ਕੀਤੀ ਆ ਮੈਂ ਡੀਜੀਪੀ ਸ਼ਸ਼ੀ ਗਾਂਧੀ ਦੀ ਰਿਪੋਰਟ ਜਨਤਾ ਕਰ ਦਿੱਤੀ ਆ ਉਹ ਆਨਲਾਈਨ ਲਿੰਕ ਨਿਕਲਣਾ ਕੋਈ ਕਿਸੇ ਦੀ ਝੂਠੀ ਫੇਕ ਬਣੀ ਬਣਾਈ ਚੀਜ਼ ਨਹੀਂ ਹੈਗੀ ਜੀ ਸੰਧੂ ਸਾਹਿਬ ਫਿਰ ਮੈਂ ਤੇ ਸ਼ਰਾਰਤੀ ਅਰਸਨ ਜਿਹੜਾ ਵੀ ਸਾਡੇ ਹਲਕੇ ਨੂੰ ਡਿਸਟਰਬ ਕਰ ਰਿਹਾ ਉਹਦੇ ਉਹਦੇ ਖਿਲਾਫ ਗੱਲ ਕਰ ਰਿਹਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਇਹੋ ਜਿਹੇ ਬੰਦਿਆਂ ਲਈ ਸਾਡੇ ਪਾਰਟੀ ਦੇ ਵਿੱਚ ਕਿਤੇ ਵੀ ਕੋਈ ਥਾਂ ਨਹੀਂ ਹੈਗਾ ਜੀ ਮੈਂ ਇਹ ਬੇਨਤੀ ਕੀਤੀ ਆ ਨਸ਼ੇ ਦੇ ਮੁੱਦੇ ਨੂੰ ਲੈ ਕੇ ਸਟੈਂਡ ਕਰ ਰਹੇ ਹਾਂ ਬਿਲਕੁਲ ਜੀ ਅਸੀਂ ਯੁੱਧ ਨਸ਼ਾ ਵਿਰੋਧ ਸਰਕਾਰ ਲੜ ਰਹੀ ਆ ਤੇ ਨਸ਼ੇ ਵਾਲਿਆਂ ਬੰਦਿਆਂ ਨੂੰ ਵਿੱਚ ਸਾਡੀ ਐਂਟਰੀ ਸਰਕਾਰ ਦੇਊਗੀ ਜੀ ਕੁ ਇਸ ਕਰਕੇ ਇਹ ਵੀ ਸਿਰਫ ਆਪਾਂ ਹਲਕੇ ਨੂੰ ਡਿਸਟਰਬ ਕਰਨਦੇ ਆ ਉਹਦਾ ਕਰਕੇ ਮੈਂ ਸਾਰੀ ਜਨਤਾ ਨੂੰ ਕਹਿਣਾ ਚਾਹੁੰਨਾ ਵਾ ਵੀ ਡਰੋ ਨਾ ਕੋਈ ਗੱਲ ਨਹੀਂ ਲੋਕੀ ਸਾਨੂੰ ਪੁੱਛਦੇ ਭਾਜੀ ਅਸੀਂ ਫਿਰ ਕਿਹੜੇ ਬਣੇ ਜਾਈਏ ਜਰਮੀਤ ਸਿੰਘ ਸੰਧੂ ਆਣਾ ਅਹੀਂ ਉਹਨਾਂ ਹਲਕੇ ਨੂੰ ਅੱਜ ਰਾਤ ਨੂੰ ਮੈਸੇਜ ਚਲੇ ਜਾਣਾ ਕਿ ਜਰਮੀਤ ਸਿੰਘ ਸੰਧੂ ਦੀ ਸਾਡੀ ਪਾਰਟੀ ਚ ਕਿੱਦੇ ਥਾਂ ਨਹੀਂ ਹੈਗਾ ਕੋਈ ਕਿਉਂਕਿ ਨਸ਼ਿਆਂ ਦਾ ਸਰਦਾਗਰਾਂ ਦੇ ਨਾਲ ਉਹਨਾਂ ਦਾ ਲਿੰਕ ਜੁੜਿਆ ਮੈਂ ਨਹੀਂ ਕਹਿੰਦਾ ਹਿੰਦੁਸਤਾਨ ਖਬਰ ਟਾਈਮ ਜੀ ਕਹਿੰਦੀ ਆ ਡੀਜੀਪੀ ਪੰਜਾਬ ਕਹਿ ਰਿਹਾ ਜੀ ਉਹਦੀਆਂ ਰਿਪੋਰਟਾਂ ਉਹ ਰੁੰਦਾ ਰਿਆ ਤਰਲੇ ਮਾਰਦਾ ਰਿਆ ਵੀ ਪੰਜਾਬ ਨੂੰ ਮੈਂ ਹਰੀ ਕ੍ਰਾਂਤੀ ਲਿਆਉਣੀ ਆ ਹਰੀ ਕ੍ਰਾਂਤੀ ਲਿਆਉਣ ਵਾਲੇ ਜੋਧੇ ਹੋਰ ਹੀ ਹੁੰਦੇ ਆ ਜੇ ਉਸ ਵੇਲੇ ਬਦਲ ਦੇ ਮਨ 'ਚ ਕੋਈ ਦੁੱਖ ਹੁੰਦਾ ਪੰਜਾਬ ਦੇ ਬੱਚਿਆਂ ਲਈ ਤੇ ਉਹ ਫਰਜ਼ੀ ਸੀ ਡੀਜੀਪੀ ਸਾਹਿਬ ਲਿਓ ਤੁਹਾਡਾ ਧੰਨਵਾਦ ਚੁੱਕ ਕੇ ਦਿਓ ਇਹਨਾਂ ਨੂੰ ਅੰਦਰ ਤੇ ਬਾਕੀ ਬੰਦੇ ਦੇ ਮੰਤਰੀ ਫੇਰ ਮਿਲ ਜਣੇ ਐਮਐਲਏ ਮਿਲ ਜਣੇ ਸਿਰਫ ਇਹਨਾਂ ਦੇ 2-3 ਬੰਦੇ ਹੀ ਵਿੱਚ ਬਾਕੀ ਬੰਦੇ ਭਾਜਪੀ ਦੇ ਵੀ ਜੋ ਸੁਣਿਓ ਗੱਲ ਕਾਂਗਰਸ ਦੇ ਵੀ ਜੋ ਉਹਦੀ ਏਡੀ ਪਾਰਦਰਸ਼ੀ ਰਿਪੋਰਟ ਆ ਤੁਹਾਨੂੰ ਪੜਿਓ ਤੁਸੀਂ ਭਾਜਪੀ ਦੇ ਕਾਂਗਰਸ ਦੇ ਕਾਲੀਆਂ ਦੇ ਤੇ ਪੁਲਿਸ ਅਫਸਰ ਵਿੱਚ ਹੀਰਾਬ ਸਰਜੀ ਉਹਨੇ ਬਹੁਤ ਸਾਫ ਸੁਥਰੀ ਗੱਲ ਕੀਤੀ ਜੀ ਉਸ ਵੇਲੇ ਬਦਲ ਸਰਕਾਰ ਕਿਤੇ ਨੱਥ ਪਾ ਲੈਂਦੀ ਤੇ ਅੱਜ ਸਾਡੇ ਪੰਜਾਬ ਦੇ ਪੁੱਤ ਨਹੀਂ ਸੀ ਮਰਨੇ ਹਰ ਪਿੰਡ 10 10 20 20 ਗੱਭਰੂ ਮਰ ਗਏ ਮਾਵਾ ਦੇ ਪੁੱਤ ਮਰ ਗਏ ਜਨਾਨੀਆਂ ਦੇ ਸੁਹਾਗ ਉੱਜੜ ਗਏ ਭੈਣਾਂ ਦੇ ਭਰਾ ਨਹੀਂ ਲੱਭੇ ਦੱਸੋ ਇਹ ਬਦਲ ਸਾਹਿਬ ਦਾ ਕਸੂਰ ਨਹੀਂਗਾ ਚਲੋ ਉਹਦੇ ਹੁਣ ਮਰ ਗਿਆ ਉਹਨੂੰ ਕੀ ਕਹਿੰਨੇ ਆ ਜਦੋਂ ਡੀਜੀਪੀ ਸਾਹਿਬ ਨੇ ਬਣਾ ਕੇ ਉਹਦੇ ਟੇਬਲ ਤੇ ਰਿਪੋਰਟ ਰੱਖੀ ਉਦੋਂ ਕਹਿੰਦਾ ਡੀਜੀਪੀ ਸਾਹਿਬ ਨੂੰ ਹੋਰ ਦਿੰਦਾ ਥਾਪੜਾ ਤੇ ਲਿਆ ਚੁੱਕ ਗਏ ਇਹਨਾਂ ਨੂੰ ਵਾਟਸਐਪ ਨਾਲ ਅੰਦਰ ਜਦੋਂ ਉਹ ਕਹਿੰਦਾ ਵੀ ਇਹ ਮੋٹے ਮੋٹے ਸਮਗਲਰ ਮੈਂ ਉਹਨੂੰ ਸਲੂਟ ਕਰਦਾ ਹਾਂ ਉਹ ਡੀਜੀਪੀ ਨੂੰ ਅੱਜ ਵੀ ਕਿਉਂਕਿ ਵੇਖੋ ਰਿਟਾਇਰ ਹੋ ਕੇ ਉਹਨੇ ਦਿਲ ਦਾ ਦੁੱਖੜਾ ਬਾਹਰ ਫੋਲਿਆ ਸਰਕਾਰ ਦੇ ਵਾਲੇ ਨਹੀਂ ਉਹ ਬੰਦਾ ਖੋਲਸ ਗਿਆ ਤੇ ਉਹਨੇ ਫਿਰ ਵੀ ਵੇਖੋ ਰਿਟਾਇਰ ਹੋ ਕੇ ਵੀ ਆਪਦਾ ਦੁੱਖੜਾ ਯਾਰ ਕੀਤਾ ਉਹ ਬੰਦੇ ਨੇ ਮੈਂ ਅੱਜ ਵੀ ਸਲੂਟ ਕਰਦਾ ਹਾਂ ਡੀਜੀਪੀ ਨੂੰ ਜਿਹਨੇ ਇਹ ਜਾਂਚ ਕੀਤੀ ਰਿਪੋਰਟ ਸੰਤੂ ਸਾਹਿਬ ਜਿਸ